ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ bobbysekhon ਤੇ ਫਿਲਮ ਇੰਡਸਟਰੀ ਨਾਲ ਥੋੜ੍ਹਾ ਬਹੁਤਾ ਲਿੰਕ ਹੈਗਾ, ਮੈਂ ਥੋੜ੍ਹੇ ਬਹੁਤੇ ਕੰਮ ਕਰਦਾ ਰਹਿੰਦਾ, ਜਿਵੇਂ ਕਿ ਹਿੰਦੀ ਸੀਰੀਅਲ ਦੇ ਵਿੱਚ ਕਾਫੀ ਕੰਮ ਕੀਤਾ ਮੇਰਾ, ਫਿਲਮ ਇੰਡਸਟਰੀ ਦੇ ਵਿੱਚ ਵੀ। ਕਹਿਣ ਦਾ ਮਤਲਬ ਵੀ ਮੈਂ ਥੋੜ੍ਹਾ ਛੋਟਾ ਮੋਟਾ ਆਰਟਿਸਟ ਹੈਗਾ। ਮੇਰੀ ਇਹ ਵੀਡੀਓ ਪਾਉਣ ਦਾ ਕੋਈ ਮਕਸਦ ਨਹੀਂ ਸੀਗਾ, ਪਰ ਮੇਰੇ ਦਿਲ ਨੂੰ ਥੋੜ੍ਹੀ ਜਿਹੀ ਠੇਸ ਪਹੁੰਚੀ, ਕਿਉਂਕਿ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਘੁੰਮ ਰਹੀ ਹੈ ਜੋ ਕਿ ਬਰਛੇ 'ਤੇ ਟੋਪੀਆਂ ਟੰਗੀਆਂ ਕਿਸੇ ਬੱਚਿਆਂ ਨੇ, ਦੋ ਬਰਛੇ ਆ ਤੇ ਤਿੰਨ ਜਾਣੇ ਆ ਜੋ ਕਿ ਇੱਕ ਗੁਰਸਿੱਖ ਵਿਅਕਤੀ ਨਾਲ ਬਹਿਸੋ ਬਹਿਸੀ ਹੋਏ ਆ ਟੋਪੀਆਂ ਪਿੱਛੇ। ਅੱਛਾ, ਜਦੋਂ ਸਿੱਖ ਇਤਿਹਾਸ ਦੇ ਵਿੱਚ ਆਪਾਂ ਵੜ ਜਾਂਦੇ ਹਾਂ ਨਾ, ਸਿੱਖ ਇਤਿਹਾਸ ਥੋੜ੍ਹਾ ਜਿਹਾ ਨਹੀਂ, ਬਹੁਤ ਵੱਡਾ। ਮੈਂ ਮਰਿਆਦਾ ਕਰਦਾ ਸਿੱਖ ਇਤਿਹਾਸ ਦੀ, ਮੈਂ ਵੀ ਗੁਰਸਿੱਖ ਪਰਿਵਾਰ ਦੇ ਵਿੱਚੋਂ ਹੀ ਹੈਗਾ। ਤੇ ਕੀ ਹੋਇਆ, ਮੇਰੇ ਦਾੜਾ ਪ੍ਰਕਾਸ਼ ਨਹੀਂ ਕੀਤਾ ਹੋਇਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੇਰੇ ਦਾੜਾ ਪ੍ਰਕਾਸ਼ ਵੀ ਤੁਸੀਂ ਵੇਖੋਗੇ, ਤੇ ਮੈਂ ਸ਼ਰਧਾ ਕਰਦਾ ਵੀ ਉਹ ਸਮਾਂ ਜਲਦੀ ਆਵੇ। ਅੱਛਾ, ਆਪਾਂ ਮੁੱਦੇ 'ਤੇ ਆਉਂਦੇ ਹਾਂ। ਆਪਾਂ ਬਰਛਿਆਂ ਨੂੰ ਆਪਾਂ ਪੂਜਦੇ ਹਾਂ, ਹਰ ਇੱਕ ਸ਼ਸਤਰ ਨੂੰ ਆਪਾਂ ਪੂਜਦੇ ਹਾਂ, ਆਪਾਂ ਉਹਨਾਂ ਦੀ ਦਿਲੋਂ ਰਿਸਪੈਕਟ ਕਰਦੇ ਹਾਂ। ਆਪਾਂ ਗੁਰੂ ਸਾਹਿਬ ਨੇ ਆਪਣੇ ਜਿਹੜੇ ਸਿੱਖ ਬੰਦੇ ਆ, ਹੈ ਨਾ, ਦਾੜ੍ਹੇ ਪ੍ਰਕਾਸ਼ ਰੱਖੇ ਹੋਏ ਆ, ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਗੁਰੂ ਦੇ ਲੜ ਲੱਗੀਆਂ ਹੋਈਆਂ ਫੌਜਾਂ, ਉਹਨਾਂ ਦੇ ਹੱਥ ਇਹ ਸ਼ਸਤਰ ਦਿੱਤੇ ਹੋਏ ਸੀਗੇ। ਠੀਕ ਆ ਜੀ, ਮੈਨੂੰ ਬਾਹਲਾ ਤਾਂ ਨਹੀਂ ਗਿਆਨ, ਤੇ ਮੈਨੂੰ ਇਹੋ ਜਿਹੀਆਂ ਵੀ ਮੈਂ ਜਿਹੜੀ ਗੱਲ ਕਰ ਰਿਹਾ ਹੈਗਾ, ਤੇ ਮੈਨੂੰ ਨਹੀਂ ਪਤਾ ਕਿਸ ਬੰਦਿਆਂ ਦੇ ਦਿਲ ਦੇ ਉੱਪਰ ਕਿੱਦਾਂ ਠੇਸ ਲੱਗੂਗੀ, ਕਿੱਦਾਂ ਦੇ ਨਹੀਂ ਲੱਗੂਗੀ, ਤੇ ਉਹ ਤੋਂ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ ਮੈਂ। ਅੱਛਾ, ਮੇਰੀ ਗੱਲ ਇੱਕ ਧਿਆਨ ਨਾਲ ਜੀ, ਜਿਹੜੇ ਬਰਛਿਆਂ ਦੇ ਉੱਪਰ, ਨੇਜ਼ਿਆਂ ਦੇ ਉੱਪਰ ਤੁਸੀਂ ਟੋਪੀਆਂ ਰੱਖੀਆਂ ਹੋਈਆਂ, ਤੁਹਾਡੀ ਹਜੇ ਤੱਕ ਨਾਦਾਨ ਉਮਰ ਆ, ਤੁਹਾਨੂੰ ਮੈਨੂੰ ਲੱਗਦਾ ਉਹਨਾਂ ਨੂੰ ਕੋਈ ਇੰਨਾ ਤਜਰਬਾ ਤਾਂ ਨਹੀਂ ਹੈ ਸਿੱਖੀ ਇਤਿਹਾਸ ਬਾਰੇ ਵੀ ਆਪਾਂ ਕੁਝ ਮੰਨ ਲਓ ਵੀ ਆਪਾਂ ਕਹਿ ਦਈਏ ਵੀ ਸਿੱਖ ਪ੍ਰਚਾਰਕ ਨੂੰ, ਕੁਛ ਮੀਡੀਆ ਵਾਲੇ ਨੂੰ ਆਪਾਂ ਉਹ ਬੰਦਿਆਂ ਨੂੰ ਦੇ ਸਾਹਮਣੇ ਉਹ ਦੋ ਬੱਚੇ ਜਾਂ ਤਿੰਨ ਬੱਚੇ ਨੂੰ ਬਿਠਾ ਦਈਏ ਤੇ ਉਹਨਾਂ ਨੂੰ ਜਵਾਬ ਆ ਜੂਗਾ। ਠੀਕ ਆ ਜੀ, ਵੀ ਕਿਉਂ ਰੱਖੀਆਂ ਸੀਗੀਆਂ। ਅੱਛਾ, ਟੋਪੀ ਦਾ ਮਤਲਬ ਕੀ ਹੁੰਦਾ? ਪੂਰੀ ਮੇਰੀ ਨਾ ਗੱਲ ਸਮਝ ਕੇ, ਸੋਚ ਕੇ ਫੇਰ ਹੀ ਕਮੈਂਟ ਕਰਨਾ ਵੀਰੇ। ਟੋਪੀ ਦਾ ਮਤਲਬ ਕੀ ਹੁੰਦਾ? ਇਹ ਟੋਪੀਆਂ ਆਮ ਟੋਪੀਆਂ ਤਾਂ ਹੈਗੀਆਂ ਸਾਰੀਆਂ, ਇਹ ਜਿਹੜੀਆਂ ਬਰਛੇ ਦੇ ਉੱਪਰ ਟੋਪੀਆਂ ਲਮਕਾਈਆਂ ਉਹ ਤਾਂ ਛੋਟੀ ਜਿਹੀ ਟੋਪੀ ਆ ਜਿਹੜੀ ਤੁਸੀਂ ਬਰਛਿਆਂ ਦੇ ਉੱਪਰ ਹਜੇ ਤੱਕ ਲਮਕਾਈ ਨਹੀਂ। ਕਹਿਣ ਦਾ ਮਤਲਬ ਮੁਸਲਮਾਨ ਭਾਈਚਾਰੇ ਦੀ ਉਹ ਟੋਪੀ ਹੁੰਦੀ ਹੈ ਜੋ ਸਿਰ 'ਤੇ ਲੈ ਕੇ ਨਮਾਜ਼ ਵਗੈਰਾ ਅਦਾ ਕਰਦੇ ਆ। ਠੀਕ ਆ ਜੀ, ਉਹ ਤਾਂ ਮੈਨੂੰ ਟੋਪੀ ਹਜੇ ਤੱਕ ਨਜ਼ਰ ਆਈ ਨਹੀਂ ਗੀ। ਤੁਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ ਨਾ ਤੁਸੀਂ।
ਠੀਕ ਹੈ, ਇਹ ਤਾਂ ਟੋਪੀਆਂ ਅਸੀਂ ਮੰਨਦੇ ਨਹੀਂ, ਇਹ ਟੋਪੀਆਂ ਹੈਗੀਆਂ ਤਾਂ ਕਿੱਥੇ ਲਿਖਿਆ ਤੁਸੀਂ ਇਹ ਟੋਪੀਆਂ ਬਰਛਿਆਂ ਦੇ ਉੱਪਰ ਤੁਸੀਂ ਇੱਦਾਂ ਕਰਕੇ ਪਰੋ ਕੇ ਤੇ ਲੋਕਾਂ ਨੂੰ ਦਿਖਾਓ ਤੁਸੀਂ, ਇਹ ਟੋਪੀ ਨਹੀਂ। ਪਰ ਤੁਸੀਂ ਇੱਕ ਗੱਲ ਸਮਝ ਲਓ, ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਸੀ ਨਾ, ਉਹ ਮੁਸਲਮਾਨ ਭਾਈਚਾਰੇ ਦੇ ਇੱਕ ਬੰਦੇ ਨੇ ਰੱਖੀ ਹੋਈ ਸੀਗੀ। ਸ਼ਾਇਦ ਇੰਨਾ ਇਤਿਹਾਸ ਤਾਂ ਮੈਨੂੰ ਵੀ ਨਹੀਂ ਪਤਾ, ਪਰ ਉਹਦੇ ਵੀ ਸਿਰ 'ਤੇ ਟੋਪੀ ਪਾਈ ਹੋਣੀ ਆ ਉਸ ਵਕਤ। ਤੇ ਮੈਨੂੰ ਇੰਨਾ ਕੁ ਪਤਾ ਹੈਗਾ, ਉਹਦੀ ਜਿਹੜੀ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਸੀਗੀ ਤੇ ਉਹਦੀ ਨੀਂਹ ਨਾ ਇੱਕ ਮੁਸਲਮਾਨ ਭਾਈਚਾਰੇ ਨੇ ਰੱਖੀ ਸੀਗੀ। ਫਿਰ ਤੁਸੀਂ ਕਹਿ ਦੋਗੇ ਵੀ ਉਹਨੇ ਰੱਖੀ ਸੀ ਤਾਂ ਹਰਿਮੰਦਰ ਸਾਹਿਬ ਹੀ ਢਾਹ ਦਿਓ, ਫਲਾਨਾ ਕਰ ਦਿਓ, ਇਉਂ ਕਰ ਦਿਓ। ਪਹਿਲਾਂ ਗਿਆਨ ਪ੍ਰਾਪਤ ਕਰਿਆ ਕਰੋ। ਟਾਰਗੇਟ ਤੁਸੀਂ ਕਿਸ ਨੂੰ ਕਰ ਰਹੇ ਹੋ, ਕਿਸ ਟੋਪੀ ਨੂੰ ਕਰ ਰਹੇ ਹੋ ਟਾਰਗੇਟ ਤੁਸੀਂ? ਅੱਛਾ, ਜੇ ਤੁਸੀਂ ਟੋਪੀ ਲੈ ਹੀ ਲਈ ਆ, ਬਰਛੇ ਦੇ ਉੱਪਰ ਪਰੋਈ ਦਿੱਤੀ ਹੈ ਟੋਪੀ, ਤੇ ਉਹਨਾਂ ਨੂੰ ਟੋਪੀ ਵੱਟੇ ਕੀ ਦਿੱਤਾ ਤੁਸੀਂ? ਕਮ ਸੇ ਕਮ ਜੇ ਟੋਪੀ ਤੁਸੀਂ ਉਹਨਾਂ ਨੂੰ ਠੰਡ ਦੇ ਵਿੱਚ, ਚਲੋ ਉਹਨਾਂ ਦੇ ਸਿਰ ਤੋਂ ਲਾਹ ਹੀ ਲਈ ਆ, ਕੁਝ ਬੱਚਿਆਂ ਦੀਆਂ ਟੋਪੀਆਂ ਹੋਣੀਆਂ, ਕੁਝ ਮੇਰੀਆਂ ਭੈਣਾਂ ਦੀਆਂ ਟੋਪੀਆਂ ਹੋਣੀਆਂ, ਜਾਂ ਕਿਸੇ ਨੇ ਪਾਈ ਹੋਣੀ ਆ, ਜਾਂ ਕਿਸੇ ਮੇਰੇ ਬਾਈ ਦੀ ਜਾਂ ਵੱਡੇ ਦੀ ਜਾਂ ਕਿਸੇ ਦੀ ਵੀ ਪਾਈ ਹੋਣੀ ਆ, ਤੁਸੀਂ ਖਹਿੜੇ ਹੀ ਛੱਡੋ। ਤੁਹਾਡੇ ਕੋਲੇ ਕੀ ਅਥਾਰਟੀ ਆ ਗਈ ਤੁਸੀਂ ਉਹਨਾਂ ਦੀਆਂ ਟੋਪੀਆਂ ਲਾਹੋਗੇ? ਜੇ ਲਾਹ ਲਈਆਂ, ਕਮ ਸੇ ਕਮ 3.5 ਮੀਟਰ ਦਾ ਕੱਪੜਾ ਤਾਂ ਉਹਨਾਂ ਨੂੰ ਦੇ ਦਿਓ ਵੀ ਅਸੀਂ ਤੁਹਾਡੀ ਟੋਪੀ ਲੈਣ ਲੱਗੇ ਹਾਂ ਤੁਹਾਨੂੰ, ਠੀਕ ਆ, ਅਸੀਂ ਆਹ ਦੇ ਦਿੱਤਾ, 3.5 ਮੀਟਰ ਦਾ ਇੱਕ ਪਰਨਾ ਦੇ ਦਿੱਤਾ। ਚਲੋ ਪਰਨਾ ਵੀ ਛੱਡੋ, ਤੁਸੀਂ ਇੱਕ ਰੁਮਾਲ ਤਾਂ ਰੱਖੋ ਨਾ ਤੁਸੀਂ, ਵੀ ਜਿਹੜਾ ਉਹਨਾਂ ਦਾ ਟੋਪੀਆਂ ਜਦੋਂ ਲਾਹ ਲਈਆਂ, ਉਹਨਾਂ ਦਾ ਸਿਰ ਤਾਂ ਢੱਕਿਆ ਜਾਵੇ ਨਾ। ਰੁਮਾਲ ਤਾਂ ਰੱਖਣੇ ਸੀ ਨਾ। ਘਰੋਂ ਸੋਚ ਕੇ ਤੁਸੀਂ ਇਹ ਤਾਂ ਆਏ ਸੀਗੇ ਵੀ ਅਸੀਂ ਹਾਂ ਟੋਪੀਆਂ ਲਹਾਵਾਂਗੇ, ਟੋਪੀਆਂ ਲਹਾਵਾਂਗੇ ਤੇ ਬਰਛਿਆਂ ਦੇ ਉੱਪਰ, ਨੇਜਿਆਂ ਦੇ ਉੱਪਰ ਇੱਦਾਂ ਕਰਕੇ ਅਸੀਂ ਪ੍ਰਦਰਸ਼ਨ ਕਰਾਂਗੇ ਵੀ ਅਸੀਂ ਟੋਪੀਆਂ ਲੁਹਾਈਆਂ। ਤੇ ਤੁਸੀਂ ਘਰੋਂ 3.5 ਮੀਟਰ ਦਾ ਕੱਪੜਾ ਤਾਂ ਲੈ ਆਉਂਦੇ ਵੀ ਅਸੀਂ ਟੋਪੀਆਂ ਲੁਹਾਵਾਂਗੇ ਤੇ ਉਹਨਾਂ ਦੇ ਵੰਡੇ ਅਸੀਂ ਆਹ ਦੇਵਾਂਗੇ, ਅਸੀਂ 3.5 ਮੀਟਰ ਦਾ ਸਰੋਪਾ ਦੇਵਾਂਗੇ ਵੀ ਟੋਪੀਆਂ ਸਾਡੀਆਂ ਆ, ਸਰੋਪਾ ਜੀ ਤੁਹਾਡੇ ਭੇਟ ਅਸੀਂ ਦੇਣ ਲੱਗੇ ਹਾਂ ਅਸੀਂ। ਜਾਂ ਰੁਮਾਲ ਲੈ ਕੇ ਆਉਂਦੇ ਘਰੋਂ, ਠੀਕ ਆ, ਰੁਮਾਲ 10-15 ਰੁਪਈਆਂ ਦਾ ਮਿਲ ਜਾਂਦਾ ਹੁੰਦਾ, ਉਹ ਹੀ ਦੇ ਦਿੰਦੇ ਕਮ ਸੇ ਕਮ, ਉਹਨਾਂ ਦਾ ਸਿਰ ਢੱਕਣ ਤਾਂ ਹੋ ਜਾਂਦਾ। ਗੱਲਾਂ ਬਹੁਤ ਆ ਜੀ, ਪਰ ਜੇ ਕਿਸੇ ਮੇਰੇ ਵੀਰ ਦੇ ਦਿਲ ਨੂੰ ਠੇਸ ਲੱਗੀ ਆ, ਮੈਂ ਮਾਫੀ ਮੰਗਦਾ ਸਿਰ ਝੁਕਾ ਕੇ। ਤੇ ਜੇ ਮੇਰੀਆਂ ਆਹ ਵੀਡੀਓ ਸਹੀ ਲੱਗੀ ਆ ਤੇ ਵੀਰ ਬਣ ਕੇ, ਮੈਂ ਸ਼ੇਅਰ ਨਹੀਂ ਕਹਿੰਦਾ, ਤੇ ਕਮੈਂਟਾਂ ਦੇ ਵਿੱਚ ਇੱਕ ਜ਼ਰੂਰ ਲਿਖਿਓ ਵੀ ਹਾਂ ਇਹ ਸੱਚੀ ਆ, ਸਰੋਪਾ ਦੇਣਾ ਚਾਹੀਦਾ ਸੀ ਜਾਂ ਉਹਨਾਂ ਨੂੰ ਇੱਕ ਰੁਮਾਲ ਹੀ ਦੇ ਦਿੰਦੇ ਸਿਰ ਢੱਕਣ ਵਾਸਤੇ। ਸ਼ਾਇਦ ਕਿਸੇ ਕੋਲ ਰੁਮਾਲ ਵੀ ਨਹੀਂ ਹੋਣਾ ਉਸ ਟਾਈਮ ਜਦੋਂ ਟੋਪੀਆਂ ਬੰਦਾ ਲੈ ਲੈਂਦਾ। ਅੱਛਾ ਦੇਖੋ ਇੱਕ ਮਿੰਟ, ਜਿਸ ਕਿਸੇ ਦੀਆਂ ਟੋਪੀਆਂ, ਅੱਛਾ ਇੱਕ ਕੌਮ ਤਾਂ ਉੱਥੇ ਆਪਣੇ ਫਤਿਹਗੜ੍ਹ ਸਾਹਿਬ ਜਾਂਦੀ ਨਹੀਂ ਗੀ। ਆਪਾਂ ਮੱਥਾ ਟੇਕਣ ਜਾਂਦੇ ਆ, ਕੋਈ ਇੱਕ ਕੌਮ ਨਹੀਂ ਜਾਂਦੀ ਗੀ ਉੱਥੇ। ਮੇਰੇ ਵਰਗੇ, ਹੋਰਾਂ ਵਰਗੇ 36 ਕੌਮਾਂ, ਬਹੁਤ ਕੌਮਾਂ ਜੋ ਉੱਥੇ ਮੱਥਾ ਟੇਕਣ ਜਾਂਦੀਆਂ, ਵਿੱਚ ਹਿੰਦੂ, ਮੁਸਲਮ, ਸਿੱਖ ਵੀ ਜਾਂਦੇ ਹੋਣੇ ਆ।
ਠੀਕ ਹੈ ਜੀ, ਮਾੜਾ ਮੋਟਾ ਸੋਚ ਕੇ ਯਾਰ, ਸੋਚ ਕੇ। ਕੋਈ ਇੱਕ ਕੌਮ ਨਹੀਂ ਮੱਥਾ ਟੇਕਣ ਜਾਂਦੀ ਫਤਿਹਗੜ੍ਹ ਸਾਹਿਬ ਜੀ, ਬਹੁਤ ਕੌਮਾਂ ਜਾਂਦੀਆਂ ਵੀਰੇ। ਤੇ ਟੋਪੀ ਲੁਹਾ ਲਈ, ਕਿੱਡੀ ਗੱਲ ਹੋ ਗਈ ਯਾਰ, ਆਪਾਂ ਬਰਛਾਂ ਤੇ ਟੰਗ ਲਿੱਤੀਆਂ ਟੋਪੀਆਂ। ਨਹੀਂ ਯਾਰ, ਜੇ ਟੋਪੀਆਂ ਲੁਹਾਉਣੀਆਂ ਸੀ ਤੁਸੀਂ, ਤਾਂ ਤੁਸੀਂ ਇਹ ਸੋਚਣਾ ਸੀ ਅਸੀਂ 3.5 ਮੀਟਰ ਦਾ ਇੱਕ ਪਰਨਾ ਦੇਵਾਂਗੇ, ਸਿਰ ਢੱਕਣ ਵਾਸਤੇ ਦੇਵਾਂਗੇ। ਜੇ ਪਰਨਾ ਨਹੀਂ ਦਿੱਤਾ ਜਾਂਦਾ ਤੇ ਅਸੀਂ ਰੁਮਾਲ ਦੇਵਾਂਗੇ ਉਹਨਾਂ ਨੂੰ, ਤਾਂ ਜੋ ਉਹਨਾਂ ਦਾ ਟੋਪੀਆਂ ਬਦਲੇ ਅਸੀਂ ਰੁਮਾਲ ਤੇ ਜਾਂ ਅਸੀਂ ਪਰਨਾ ਦੇਵਾਂਗੇ ਅਸੀਂ। ਸੋ ਗਲਤੀ ਮਲਤੀ ਮਾਫ ਕਰਿਓ ਜੀ ਤੇ ਫਤਿਹ ਬੁਲਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।